ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਹਮੇਸ਼ਾ ਹੀ ਤੁਹਾਨੂੰ Dainik Savera ਟੀਵੀ ਉਸ ਤਰ੍ਹਾਂ ਹੀ ਤੁਹਾਨੂੰ ਖਬਰਾਂ ਨਾਲ ਰੂਬਰੂ ਕਰਨਾ, ਜਿਹੜੇ ਅੱਜ ਕੱਲ੍ਹ ਦੇ ਜਿਹੜੇ ਰਿਸ਼ਤੇ ਹੁੰਦੇ ਆ ਉਹ ਕਿਤੇ ਨਾ ਕਿਤੇ ਸਫੇਦ ਹੁੰਦੇ ਜਾ ਰਹੇ ਆ। ਕਾਰਨ ਕੀ ਹੈ? ਕੁਛ ਤਾਂ ਪਰਿਵਾਰਕ ਮਸਲੇ ਦੀਆਂ ਫੈਮਿਲੀ ਜਿਹੜੀਆਂ ਵੱਡੀਆਂ ਹੋ ਜਾਂਦੀਆਂ, ਅਲੱਗ ਰਹਿਣਾ ਜਾਂ ਫਾਈਨੈਂਸ਼ੀਅਲ ਪ੍ਰੋਬਲਮ ਆਉਣੀਆਂ, ਜਾਂ ਜਦੋਂ ਇਕੱਠਾ ਪਰਿਵਾਰ ਰਹਿੰਦਾ ਤਾਂ ਇੱਕ ਦੂਜੇ ਨੂੰ ਨੁਕਤਾਚੀਨੀ ਨਾਲ ਪਰਿਵਾਰ ਵੀ ਬਿਖਰ ਜਾਂਦੇ ਆ। ਸੋ ਇਹੀ ਕੁਝ ਕਾਰਨ ਆਉਂਦੇ ਆ ਸਾਹਮਣੇ ਜਦੋਂ ਅੱਜ ਦੇ ਜਿਹੜੇ ਖੂਨ ਦੇ ਰਿਸ਼ਤੇ ਉਹ ਸਫੇਦ ਹੁੰਦੇ ਜਾ ਰਹੇ ਆ। ਅੱਜ ਤੁਹਾਨੂੰ ਅੱਜ ਅਸੀਂ ਉਸ ਸਿੱਖ ਜੋੜੀ ਨਾਲ ਮਿਲਾਉਣ ਜਾ ਰਹੇ ਹਾਂ ਜਿਹੜੇ ਗ੍ਰੰਥੀ ਜੀ ਹੈ ਔਰ ਪਾਠੀ ਸਾਹਿਬ ਹੈ ਔਰ ਨਾਲ ਉਹਨੇ ਮਿਸਿਜ ਹੈ। ਸਰੀਰ ਤੋਂ ਦੋਨੇ ਅਪਾਹਜ ਹੈ ਸਰੀਰਕ ਤੋਂ, ਲੇਕਿਨ ਫਿਰ ਵੀ ਆਪਣੀ ਮਿਹਨਤ ਕਰਕੇ ਆਪਣਾ ਘਰ ਦਾ ਗੁਜ਼ਰ ਬਸਰ ਕਰਦੇ ਆ। ਲੇਕਿਨ ਫਿਰ ਵੀ ਕੁਝ ਐਦਾਂ ਦੇ ਰਿਸ਼ਤੇਦਾਰ ਹੈ ਜੋ ਇਹਨਾਂ ਨੂੰ ਇਸ ਹਾਲਤ ਦੇ ਬਾਵਜੂਦ ਵੀ ਇਹਨਾਂ ਨੂੰ ਘਰੋਂ ਬਾਹਰ ਕੱਢਣ ਦੀ ਫਿਰਾਕ 'ਚ ਹੈ ਔਰ ਧੋਖੇ ਨਾਲ ਕੁਝ ਇਹਨਾਂ ਦੀ ਜਿਹੜੀ ਪ੍ਰਾਪਰਟੀ ਹੈ ਉਸ ਨੂੰ ਵੇਚ ਰਿਹਾ ਤੇ ਘਰੋਂ ਬਾਹਰ ਕੱਢਣਾ ਚਾਹੁੰਦੇ। ਤਾਂ ਸਾਨੂੰ ਇਹਨਾਂ ਦੀ ਜਦੋਂ ਇਸ ਬਾਰੇ ਖਬਰ ਮਿਲਦੀ ਤਾਂ ਅਸੀਂ ਇਸ ਜਿਹੜਾ ਜੋੜਾ ਹੈ ਜਿਹੜਾ ਉਸ ਅਕਾਲ ਪੁਰਖ ਨੂੰ ਨਿਤਨੇਮ ਕਰਦਾ ਮੰਨਦਾ ਆ, ਔਰ ਬਿਲਕੁਲ ਤੁਹਾਡੇ ਸਾਹਮਣੇ ਇਹ ਦੋ ਸ਼ਖਸ ਬੈਠੇ ਹੈ, ਪਤੀ ਪਤਨੀ ਹੈ, ਗੱਲਬਾਤ ਕਰਦੇ ਆ ਇਹ ਮੂੰਹ ਜ਼ਬਾਨੀ, ਕਿਉਂਕਿ ਕਿੱਥੇ ਖੂਨ ਦੇ ਰਿਸ਼ਤੇ ਸਫੇਦ ਹੋ ਗਏ ਆ। ਆਖਰ ਕੀ ਕਾਰਨ ਸੀ ਜਿਹੜੇ ਇਹਨਾਂ ਦੇ ਘਰ ਦੇ ਯਾਨੀ ਕਿ ਇਹਨਾਂ ਦੇ ਮਾਮਾ ਸਹੁਰਾ ਨੂੰ ਘਰੋਂ ਬਾਹਰ ਕੱਢਣਾ ਚਾਹ ਰਹੇ, ਕੁਝ ਜਗ੍ਹਾ ਇਹਨਾਂ ਦੀ ਵੇਚ ਚੁੱਕੀ ਤੇ ਹਾਰ ਕੇ ਵਿਚਾਰੇ ਅੱਜ ਮੀਡੀਆ ਸਾਹਮਣੇ ਕਿਉਂ ਆਉਣਾ ਪਿਆ, ਤਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ?
ਮੇਰਾ ਨਾਮ ਰਜਿੰਦਰ ਸਿੰਘ ਜੀ।
ਜੈਸੇ ਕੀ ਕੰਮ ਕਰਦੇ ਹੋ
ਮੈਂ ਰਾਗੀ ਸਿੰਘਾਂ ਨਾਲ ਪਾਠੀ ਦਾ ਵੀ ਕੰਮ ਕਰਦਾ, ਪਾਠੀ ਦਾ ਵੀ ਕੀਰਤਨ।
ਕਿੰਨੇ ਸਾਲ ਕਿੰਨੇ ਸਾਲ ਤੋਂ ਕੰਮ ਕਰਦੇ ਹੋ?
ਮੈਨੂੰ ਤਾਂ ਹੋ ਗਏ ਆ ਦਸ ਬਾਰਾਂ ਸਾਲ ਕੀਰਤਨ ਕਰਦੇ ਨੂੰ। ਹਾਂਜੀ।
ਕੀਰਤਨ ਕਿੰਨੀ ਤੁਹਾਡੀ ਤਨਖਾਹ ਤੁਹਾਡੀ ਬਣਦੀ?
ਤਨਖਾਹ ਮੇਰੀ ਇਕੱਲੇ ਦੀ ਹੈਗੀ ਪੰਜ ਹਜ਼ਾਰ, ਪ੍ਰੋਪਰ ਜਥੇ ਦੀ ਪੰਦਰਾਂ ਹੁੰਦੀ ਆ, ਤਿੰਨ ਸੌ।
ਤੁਹਾਡੇ ਪੰਜ ਹਜ਼ਾਰ ਤੁਹਾਡਾ ਗੁਜ਼ਾਰਾ ਅੱਜ ਦੇ ਦੌਰ ਤੁਹਾਡਾ ਗੁਜ਼ਾਰਾ ਹੁੰਦਾ?
ਗੁਜ਼ਾਰਾ ਤਾਂ ਚਲੋ ਨਹੀਂ ਹੁੰਦਾ, ਬਾਕੀ ਗੁਰੂ ਸਾਹਿਬ ਦਾ ਸ਼ੁਕਰਾਨਾ, ਜਿੱਦਾਂ ਗੁਰੂ ਸਾਹਿਬ, ਹਾਂਜੀ, ਸਾਡੇ ਗੁਰੂ ਸਾਹਿਬ ਉਹਨਾਂ 'ਤੇ ਆਸ ਰੱਖੀ ਹੈ ਮਹਾਰਾਜ, ਭੁੱਖੇ ਮਰਨ ਨਹੀਂ ਦਿੰਦੇ ਗੁਰੂ ਸਾਹਿਬ ਸਾਨੂੰ।
ਗੁਰੂ ਸਾਹਿਬ ਦਾ ਇੰਨੀ ਤੁਹਾਡਾ ਸ਼ੁਕਰ ਹੋ ਜਾਂਦਾ। ਹੂੰ ਹੂੰ ਨੇ ਉਸ ਔਕਾਤ ਪੈਦਾ ਕੀਤਾ ਉਹ।
ਜਿਹਨੇ ਸਾਨੂੰ ਪੈਦਾ ਕੀਤਾ ਹੈ ਅਕਾਲ ਪੁਰਖ ਪਰਮਾਤਮਾ ਨੇ, ਕਿ ਬਾਣੀ ਵਿੱਚ ਕੀ ਹੈ, ਉਡੇ ਉਡੇ ਆਵੇ ਸਹਿ ਕੁਸ ਪਾਛੇ ਬੱਚੇ ਦੇ ਸਿਰ ਛੜਿਆ ਸਹਿਲ ਪੱਥਰ ਮੇ ਜੰਤੂ ਪਾਏ।
ਹਾਂ, ਹੂੰ ਜੀ ਜੀ ਬਿਲਕੁਲ ਬਿਲਕੁਲ।
ਜਿਹੜੇ ਪੱਥਰਾਂ ਵਿੱਚ ਵੀ ਰਿਜ਼ਕ ਦਿੰਦਾ, ਸਾਨੂੰ ਉਸ 'ਤੇ ਆਸ ਆ ਪਰਮਾਤਮਾ 'ਤੇ। ਚਲੋ ਸਾਡਾ ਰੋਟੀ ਪਾਣੀ ਜੋਗਾ।
ਫਿਰ ਵੀ ਫਿਰ ਵੀ ਅੱਜ ਦੇ ਦੌਰ ਦੇ ਵਿੱਚ ਪੰਜ ਹਜ਼ਾਰ ਦਾ ਗੁਜ਼ਾਰਾ, ਰੋਟੀ ਪਾਣੀ, ਰਾਸ਼ਨ ਵੀ ਅੱਜ ਕੱਲ੍ਹ ਅਗਰ ਸਿੰਪਲ ਵੀ ਕਰੀਏ ਦਸ ਹਜ਼ਾਰ ਤੋਂ ਵੈਸੇ ਰਾਸ਼ਨ ਲੋਕਾਂ ਦਾ ਪੰਜ ਛੇ ਹਜ਼ਾਰ ਰਾਸ਼ਨ ਪੈਂਦਾ, ਫਿਰ ਹੋਰ ਕੁਛ ਖਰਚੇ ਹੁੰਦੇ ਉੱਪਰਲੇ, ਕਿਸ ਤਰ੍ਹਾਂ ਕਰਦੇ?
ਚਲੋ ਗੁਰੂ ਸਾਹਿਬ ਕਿਰਪਾ ਕਰੀ, ਚਲੋ ਚੱਲੀ ਜਾਂਦਾ ਆਪਣਾ ਥੋੜ੍ਹਾ। ਬਾਕੀ ਮੈਂ ਥੋੜ੍ਹਾ ਨਾਲ ਸਵਿਗੀ 'ਤੇ ਵੀ ਕੰਮ ਕਰਦਾ ਹਾਂ, ਡਿਲੀਵਰੀ ਦਾ ਕੰਮ ਨਾਲ ਪਾਰਟ ਟਾਈਮ।
ਹੂੰ ਹੂੰ ਤੁਹਾਨੂੰ ਜਿਹੜੀ ਤੁਸੀਂ ਸਰੀਰ ਤੋਂ ਤੁਹਾਡੇ ਕਦ ਦੀ ਪ੍ਰੋਬਲਮ ਸੀ, ਬਚਪਨ ਤੋਂ?
ਮੈਂ ਪੰਜ ਕੁ ਸਾਲ ਦਾ ਪਹਿਲਾਂ ਸੀਗਾ ਅਤੇ ਉਦੋਂ ਬੁਖਾਰ ਚੜ੍ਹਿਆ ਅਤੇ ਬੁਖਾਰ 'ਚ ਡਾਕਟਰ ਨੇ ਦੋ ਟੀਕੇ ਲਾ ਤੇ ਅਤੇ ਉਹਦੇ ਨਾਲ ਹੀ ਸਾਈਡ ਇਫੈਕਟ ਪੈ ਗਿਆ ਅਤੇ ਕਾਫੀ ਇਲਾਜ ਕਰਾਇਆ ਪਰ ਆਰਾਮ ਨਹੀਂ ਆਇਆ।
ਹਾਂਜੀ। ਹੂੰ ਹੂੰ ਅੱਛਾ ਜੀ। ਹੂੰ ਹੂੰ
ਅਤੇ ਅਖੀਰ 'ਚ ਡਾਕਟਰ ਨੇ ਕਿਹਾ ਕਿ ਹੁਣ ਇਲਾਜ ਨਾ ਕਰਾਓ, ਕੋਈ ਸਾਈਡ ਇਫੈਕਟ ਪਾ ਪੈ ਸਕਦਾ, ਜਿੱਦਾਂ ਹੈਗਾ ਉੱਦਾਂ ਹੀ ਤੁਸੀਂ ਆਪਣਾ ਜ਼ਿੰਦਗੀ ਬਸਰ ਕਰੋ।
ਹੂੰ ਹੂੰ
ਅਤੇ ਚਲੋ ਮਹਾਰਾਜ ਕਿਰਪਾ ਨਾਲ ਚ ਚੱਲੀ ਜਾਂਦਾ।
ਤੁਹਾਡੇ ਵਿਆਹ ਨੂੰ ਕਿੰਨੇ ਸਾਲ ਹੋ ਗਏ?
ਮੇਰੇ ਵਿਆਹ ਨੂੰ ਹੁਣ ਦੋ ਸਾਲ ਹੋਏ ਨੇ ਆਹ ਜੂਨ ਵਿੱਚ।
ਹੂੰ ਇਹ ਤੁਹਾਡੇ ਮਿਸਿਸ ਹੈ।
ਹਾਂਜੀ ਹਾਂਜੀ।
ਕੀ ਨਾਮ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ ਸਰ।
ਠੀਕ ਹੈ ਜੀ।
ਅਮਨਜੀਤ ਕੌਰ ਮੇਰਾ ਨਾਮ ਹੈ।
ਤੁਸੀਂ ਵੀ ਅੰਮ੍ਰਿਤ ਛਕਿਆ ਹੋਇਆ ਜੀ?
ਹਾਂਜੀ ਸਰ, ਮੈਂ ਹਾਂਜੀ, ਵਿਆਹ ਤੋਂ ਪਹਿਲਾਂ ਮੇਰੇ ਡੈਡੀ ਨੇ ਕਿਹਾ ਸੀ ਅੰਮ੍ਰਿਤ ਛਕ ਲੈ, ਮੁੰਡਾ ਅੰਮ੍ਰਿਤਧਾਰੀ ਹੈ।
ਵਾਹਿਗੁਰੂ। ਅੱਛਾ ਅੱਛਾ ਜੀ,
ਇਸ ਕਰਕੇ ਫਿਰ ਮੇਰੇ ਡੈਡੀ ਨੇ ਅੰਮ੍ਰਿਤ ਛਕਾ ਤਾ ਸੀਗਾ ਮੈਨੂੰ।
ਅੱਛਾ ਜੀ, ਠੀਕ ਹੈ।
ਮੈਂ ਕਿਹਾ ਚਲੋ ਮੁੰਡਾ ਮੈਨੂੰ ਵਧੀਆ ਮਿਲ ਗਿਆ ਵੀ।
ਹਾਂ ਹਾਂ
ਬਾਕੀ ਮੈਂ ਹੋਰ ਕੁਛ ਤਾਂ ਇਹਨਾਂ ਦੇ ਦੇਖਿਆ ਨਹੀਂ ਸੀ। ਮੈਨੂੰ ਕਹਿੰਦੇ ਸੀਗੇ ਸਾਰਾ ਕੁਛ ਮਤਲਬ ਇਸ ਕੁੜੀ ਦਾ ਹੀ ਹੈ, ਤੁਸੀਂ ਸਾਨੂੰ ਮਤਲਬ ਇਕੱਲੀ ਕੁੜੀ ਝੋਲੀ ਪਾ ਦਿਓ, ਅਸੀਂ ਵੀ ਮਤਲਬ ਕੰਮ ਵਾਲੀ ਰੱਖਾਂਗੇ।
ਹੂੰ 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 ਹੂੰ
ਅਤੇ ਇਹਨਾਂ ਨੇ ਕੰਮ ਵਾਲੀ ਵੀ ਨਹੀਂ ਰੱਖੀ। ਇਹਨਾਂ ਦੇ ਘਰ 'ਚ ਇੰਨਾ ਗੰਦ ਬਲਾ ਸੀਗਾ, ਮੈਂ ਜ਼ਿਆਦਾ ਸਾ ਸਾਰੀਆਂ ਸਫਾਈਆਂ ਕੀਤੀਆਂ ਆਪ।
ਹੂੰ ਹੂੰ
ਮੇਰੇ ਮਾਂ ਬਾਪ ਨੇ ਮੇਰੇ ਪਹਿਲੀ ਵਾਰ ਆਉਣਾ ਸੀਗਾ।
ਹੂੰ ਹੂੰ
ਉਸ ਤੋਂ ਬਾਅਦ ਜਾ ਕੇ ਇਹਨਾਂ ਨੇ ਹੁਣ ਇੰਨਾ ਕਰ ਦਿੱਤਾ। ਕਰਤਾਰਪੁਰ 'ਚ ਗਏ, ਇਹਨਾਂ ਨੇ ਪਲਾਨ ਬਣਾਇਆ ਵੀ ਕਰਤਾਰਪੁਰ ਇਹਨਾਂ ਨੂੰ ਲਿਜਾਣਾ।
ਕਿਹਨਾਂ ਨੇ ਕਿਹਨਾਂ ਨੇ ਬਣਾਇਆ?
ਮੇਰੇ ਮਾਮੇ ਸਹੁਰਿਆਂ ਨੇ।
ਕੀ ਨਾਮ ਉਹਨਾਂ ਦਾ?
ਇੱਕ ਦਾ ਨਾਮ ਗੁਰਦੀਪ ਸਿੰਘ, ਇੱਕ ਦਾ ਨਾਮ, ਵੱਡੇ ਦਾ ਨਾਮ ਜਰਨੈਲ ਸਿੰਘ।
ਜਰਨੈਲ ਸਿੰਘ।
ਅੱਛਾ ਜੀ। ਤੇ ਤੁਹਾਡੇ ਵੀ ਸਰੀਰ ਨੂੰ ਵੀ, ਤੁਹਾਡੇ ਵੀ ਪ੍ਰੋਬਲਮ ਸੀ ਇਹ?
ਹਾਂਜੀ ਸਰ, ਮੇਰੇ ਦਸਵੇਂ ਮਹੀਨੇ 'ਚ ਬੁਖਾਰ ਚੜ੍ਹਿਆ ਸੀਗਾ ਅਤੇ ਉਹ ਤੋਂ ਬਾਅਦ ਬੁਖਾਰ ਥੋੜ੍ਹਾ ਨੋਰਮਲ ਹੋਣ ਤੋਂ ਬਾਅਦ ਟੀਕਾ ਲੱਗ ਗਿਆ ਸੀਗਾ।
ਅੱਛਾ ਜੀ, ਅੱਛਾ ਜੀ,
ਮੰਮੀ ਕਹਿੰਦੇ ਆ ਵੈਸੇ ਹਵਾ ਲੱਗੀ ਹੈ ਤੇਰੀਆਂ ਲੱਤਾਂ ਨੂੰ।
ਅੱਛਾ ਜੀ। ਤਾਂ ਤੁਸੀਂ ਵੀ ਚੱਲ ਫਿਰ ਨਹੀਂ ਸਕਦੇ?
ਨਹੀਂ, ਮੈਂ ਚੱਲ ਫਿਰ ਨਹੀਂ ਸਕਦੀ।
ਅੱਛਾ।
ਉਹਦਾ ਹੱਥ ਨਾਲ ਚੱਲਦੇ ਹਾਂ, ਹੱਥ 'ਚ ਚੱਪਲਾਂ ਪਾ ਕੇ ਫਿਰ ਚੱਲਦੀ ਹਾਂ।
ਹੂੰ ਆ ਜਦੋਂ ਹੁਣ ਗੱਲ ਪਤਾ ਲੱਗੀ ਸੀ ਵੀ ਤੁਹਾਡਾ ਤੁਹਾਡੇ ਮਾਮੇ ਸਹੁਰਿਆਂ ਨੇ ਵੀ ਕੁਛ ਗਲਤ ਸ਼ਬਦ ਦੇ ਲਈ ਤੁਹਾਡੇ 'ਤੇ ਗਲਤ ਨਿਗਾਹ ਵੀ ਰੱਖਣੀ ਗੱਲ ਕੀਤੀ ਹੈ, ਉਸ ਦੇ ਨਾਲ ਹੀ ਤੁਹਾਡੀ ਕੁਛ ਪ੍ਰਾਪਰਟੀ ਵੇਚਤੀ ਹੈ, ਕਿਸ ਤਰ੍ਹਾਂ ਇਹ ਸਾਰਾ ਕਦੋਂ ਮਾਮਲਾ ਸੀ, ਕਿੱਦਾਂ ਸ਼ੁਰੂ ਹੋਇਆ?
ਹਾਂਜੀ ਹਾਂਜੀ। ਸਰ, ਇਹ ਮਤਲਬ ਜਿੱਦਾਂ ਮੇਰੇ ਡੈਡੀ ਨੂੰ ਵਿਆਹ ਤੋਂ ਪਹਿਲਾਂ ਇਹਨਾਂ ਨੇ ਰਜਿਸਟਰੀਆਂ ਦਿਖਾਈਆਂ, ਜਿੱਦਣ ਮੇਰਾ ਦੇਖ ਦਿਖਾਈਆ ਹੋਇਆ, ਨਾਨੀ ਜੀਂਦੇ ਸੀਗੇ, ਅਤੇ ਇਹਨਾਂ ਨੇ ਦੇਖ ਦਿਖਾਈ ਤੋਂ ਬਾਅਦ ਮੇਰੇ ਡੈਡੀ ਨੂੰ ਅਤੇ ਮੇਰੇ ਮਾਸੜ ਨੂੰ, ਮੇਰੀ ਭੈਣ ਦਾ ਸਸੁਰ ਆ, ਅਤੇ ਉਹਨੂੰ ਬੁਲਾਇਆ।
ਅੱਛਾ ਜੀ। ਜੀ ਜੀ। ਹੂੰ
ਕਹਿੰਦੇ ਕਿ ਤੁਸੀਂ ਜਗ੍ਹਾ ਦੇਖਣੀ ਹੈ, ਜਗ੍ਹਾ ਦੇਖ ਲਓ। ਰਜਿਸਟਰੀਆਂ ਨੇ ਥੱਲੋਂ ਤੋਂ ਲੈ ਕੇ ਉੱਪਰ ਤੱਕ ਮਕਾਨ ਵੀ ਦਿਖਾ ਲਏ।
ਹੂੰ
ਫਿਰ ਉਸ ਤੋਂ ਬਾਅਦ ਇਹ ਕਹਿੰਦੇ ਆ ਕਿ ਹੁਣ ਜਦੋਂ ਵਿਆਹ ਹੋ ਗਿਆ, ਦੂਜੇ ਇੱਕ ਮਹੀਨੇ ਦੇ ਵਿੱਚ ਵਿੱਚ ਕਹਿ ਤਾ, ਕਹਿੰਦੇ ਜੀ ਇਹ ਮੇਰੇ ਡੈਡੀ ਹੁਣੇ ਆਏ ਮੈਨੂੰ ਮਿਲਣ ਵਾਸਤੇ।
ਹੂੰ ਹੂੰ ਜੀ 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 ਬਿਲਕੁਲ।
ਚਲੋ ਰਾਤ ਤੋਂ ਹੋ ਜਾਂਦੀ ਵੀ, ਕਹਿੰਦਾ ਬੰਦਾ ਰੋਟੀ ਖਾ ਕੇ ਜਾਓ, ਮਾਂ ਧੀ ਦੇ ਘਰ ਆਏ ਹਾਂ ਅਸੀਂ।
ਤੇ ਮੈਂ ਕਿਹਾ ਚਲੋ ਡੈਡੀ ਰੋਟੀ ਖਾ ਕੇ ਜਾਇਓ, ਹੁਣ ਤੁਸੀਂ ਕਿੱਥੇ ਜਾ ਕੇ ਮੈਨੂੰ ਆਪਣੀਆਂ ਪਕਾਉਣੀਆਂ ਪਊਗੇ ਤੁਹਾਨੂੰ।
ਹੂੰ ਹੂੰ ਹੂੰ
ਤੇ ਇਸ ਕਰਕੇ ਵੀ ਰੋਟੀ ਉਹਨਾਂ ਨੇ ਖਾ ਕੇ ਗਏ। ਇਹ ਕਹਿੰਦੇ ਜੀ ਇਹ ਲੱਤ ਤੇ ਲੱਤ ਧਰ ਕੇ ਬਹਿੰਦੇ ਆ, ਇਹਨਾਂ ਨੇ ਕਰਨਾ ਕਬਜ਼ਾ। ਤੇ ਮੇਰੇ ਭਰਾ ਵੀ ਆਏ ਹੋਏ ਸੀ, ਮੰਮੀ ਵੀ ਸੀਗੀ।
ਹੂੰ ਅੱਛਾ।
ਤੇ ਇਸ ਕਰਕੇ ਫਿਰ ਮੈਂ ਕਿਹਾ ਵੀ ਤੁਸੀਂ ਵੀ ਆਪਣਾ ਰੋਟੀ ਪਾਣੀ ਖਾ ਕੇ ਜਾਇਓ, ਕੀ ਰਾਤ ਨੂੰ ਜਾ ਕੇ ਪਕਾਉਂਗੇ? ਇਹ ਕਹਿੰਦੇ ਕਿ ਨਹੀਂ, ਉਹਨਾਂ ਨੇ ਕਿਰਾਇਆ ਤੱਕਰ ਲੈਣਾ ਸੀ ਪਾ ਵੀ ਆਪਾਂ ਕਿਰਾਇਆ ਆਪਣਾ ਜਗ੍ਹਾ ਬਚ ਗਈ ਆ, ਮਹਾਰਾਜ ਨੇ ਆਪਣੀਆਂ ਅੱਖਾਂ ਖੋਲ੍ਹਤੀਆਂ ਆ।
ਹੂੰ
ਇਹ ਕੁੜੀ ਨੇ, ਇਹ ਮੁੰਡਾ ਸਾਡਾ ਭੋਲਾ ਆ, ਇਹਦੇ ਭਰਾਵਾਂ ਨੇ ਕੁੱਟ ਕਟਾਪਾ ਕਰਕੇ ਸਾਡੇ ਮੁੰਡੇ ਨੂੰ ਮਤਲਬ ਖੂੰਜੇ ਲਾ ਦੇਣਾ ਸੀਗਾ।
ਹੂੰ
ਇਹ ਆਪਣੀ ਭੈਣ ਦੇ ਨਾਂ 'ਤੇ।
ਅੱਛਾ, ਇਹ ਸਾਰੇ ਜਿਹੜੇ ਜਿਹੜੇ ਆਰੋਪ ਲਗਾਇਆ, ਇਹ ਤੁਹਾਡੇ ਮਾਮੇ ਸਹੁਰਿਆਂ ਨੇ ਲਗਾਏ?
ਮਾਮੇ ਸਹੁਰੇ ਨੇ ਲਗਾਏ ਆ। ਇਹ ਕਹਿ ਹਾਂਜੀ, ਮੇਰੇ 'ਤੇ ਲਗਾਏ।
ਤੁਹਾਡੇ ਇਹਨਾਂ ਨੇ? ਅੱਛਾ ਜੀ।
ਕਹਿੰਦਾ ਕਿ ਇਹਨਾਂ ਨੇ ਮਤਲਬ ਆਪਣੀ ਭੈਣ ਦੇ ਨਾਂ 'ਤੇ ਜਗ੍ਹਾ ਕਰ ਦੇਣੀ ਸੀ, ਆਪ ਤਾਂ ਕਹਿੰਦੇ ਇੱਥੇ ਆ ਕੇ ਬਹਿ ਜਾਣਾ ਸੀਗਾ।
ਹੂੰ ਹੂੰ
ਤੇ ਸਾਡੇ ਕਹਿੰਦਾ ਆਪ ਦੇ ਕੋਲ ਕੀ ਆ ਇਹਨਾਂ ਦੇ ਕੋਲ।
ਹੂੰ
ਹੁਣ ਕਹਿੰਦੇ ਚੋਰੀ ਦਾ ਇਲਜ਼ਾਮ ਮੇਰੇ ਡੈਡੀ 'ਤੇ ਲਾ ਤਾ।
ਅੱਛਾ,
ਪਹਿਲਾਂ ਮੇਰੇ ਤੋਂ ਇੱਕ ਲੱਖ ਰੁਪਈਆ ਮੰਗਿਆ ਗਿਆ, ਕਹਿੰਦੇ ਇੱਕ ਲੱਖ ਰੁਪਈਆ ਲੈ ਕੇ ਆ, ਜੇ ਨਾ ਲੈ ਕੇ।
ਕਿਸ ਗੱਲ ਦਾ ਕਿਸ ਗੱਲ ਦਾ?
ਸਰ ਉਹਨੇ ਦਹੇਜ ਨਹੀਂ ਲੈ ਕੇ ਆਈ ਮੈਂ ਸੀ।
ਅੱਛਾ, ਦਹੇਜ ਦੀ ਮੰਗ ਕਰਦੇ, ਲੱਖ ਰੁਪਏ ਲੈ ਕੇ ਆਓ।
ਹਾਂਜੀ, ਲੱਖ ਰੁਪਇਆ।
ਇਹ ਕਿੰਨੇ ਮੰਗ ਕੀਤੀ ਹੈ?
ਇਹ ਮੇਰੇ ਮਾਮੇ ਸਹੁਰਿਆਂ ਨੇ ਦੋਨਾਂ ਨੇ ਰਲ ਕੇ ਪੰਜਾਹ ਪੰਜਾਹ ਹਜ਼ਾਰ ਮੰਗਿਆ।
ਅੱਛਾ, ਤੁਹਾਡੇ ਕੋਲ ਮੰਗਿਆ ਕਿ ਤੁਹਾਡੇ ਪਤੀ ਕੋਲ?
ਮਤਲਬ ਇਹਨਾਂ ਨੇ ਕੋਲੋਂ ਪੰਜਾਹ ਹਜ਼ਾਰ ਮੰਗਿਆ ਤੇ ਪੰਜਾਹ ਹਜ਼ਾਰ ਮੇਰੀ ਸੱਸ ਨੂੰ ਕਿਹਾ।
ਅੱਛਾ।
ਮੈਂ ਮਤਲਬ ਪ੍ਰੈਗਨੈਂਟ ਸੀਗੀ, ਮੈਂ ਆਪਣੇ ਪੇਕੇ ਚਲ ਗਈ ਸੀ, ਮੇਰੀ ਸੱਸ ਮੈਨੂੰ ਸੰਭਾਲ ਨਹੀਂ ਸਕਦੀ।
ਅੱਛਾ।
ਤੇ ਮੈਂ ਮੰਮੀ ਕੋਲ ਚਲ ਗਈ ਸੀਗੀ ਤੇ ਉੱਥੇ ਮੈਨੂੰ ਫੋਨ ਗਿਆ ਕਿ ਇੱਦਾਂ ਲੈ ਕਹਿ ਕੇ ਵੀ।
ਅੱਛਾ ਜੀ। ਹੂੰ ਤੁਹਾਡੇ ਪੇਕੇ ਕਿੱਥੇ ਹੈ?
ਮੇਰੇ ਪੇਕੇ ਮਿਹਰਬਾਨ ਆ।
ਮਿਹਰਬਾਨ ਚ।
ਹਾਂਜੀ।
ਤੁਸੀਂ ਕਿੱਥੇ ਰਹਿੰਦੇ ਸੀ?
ਅਸੀਂ ਮਤਲਬ
ਬਸ ਬਸਤੀ ਰਹਿੰਦੇ ਸੀ? ਤੁਸੀਂ ਕਿੱਥੇ ਰਹਿੰਦੇ?
ਮੇ ਮਿਹਰਬਾਨ ਜਿਹੜਾ ਸ਼ਹਿਨਾਈ ਗਲੀ।
ਤੁਹਾਡੇ ਨਹੀਂ, ਇਹ ਤੁਹਾਡਾ ਪੇਕੇ, ਤੁਹਾਡਾ ਤੁਹਾਡਾ ਸਹੁਰਾ ਪਰਿਵਾਰ ਕਿੱਥੇ ਰਹਿੰਦਾ ਸੀ ਤੁਹਾਡਾ?
ਸਹੁਰਾ ਪਰਿਵਾਰ ਮੇਰਾ ਨਿਊ ਸ਼ਾਸਤਰੀ ਨਗਰ ਬਸਤੀ ਜੋਧੇਵਾਲ।
ਅੱਛਾ, ਸ਼ਾਸਤਰੀ ਰਹਿੰਦੇ ਸੀ, ਠੀਕ ਹੈ।
ਹਾਂਜੀ। ਤੇ ਫਿਰ ਉਹ ਉੱਥੇ ਮੈਂ ਇਹਨਾਂ ਨੇ ਮਤਲਬ ਮੰਮੀ ਕੋਲ ਗਈ ਤੇ ਜਦ ਰਾਤ ਨੂੰ ਮੈਨੂੰ ਫੋਨ ਗਿਆ, ਕਹਿੰਦੇ ਕਿ ਆਪਣੀ ਨੂੰਹ ਨੂੰ, ਮੇਰੀ ਸੱਸ ਨੂੰ ਕਿਹਾ, ਕਹਿੰਦੇ ਆਪਣੀ ਨੂੰਹ ਨੂੰ ਕਹਿ ਤੂੰ ਪੰਜਾਹ ਹਜ਼ਾਰ ਰੁਪਇਆ ਲੈ ਕੇ ਤੇ ਮੈਂ ਤਾਂ ਸਾਡੇ ਨਾਲ ਸਾਹਮਣਾ ਕਰੇ।
ਹੂੰ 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 ਹੂੰ
ਮਤਲਬ ਇੱਕ ਲੱਖ ਰੁਪਇਆ ਇਹਨਾਂ ਨੇ ਪੂਰਾ ਮੇਰੇ ਕੋਲ ਮੰਗਿਆ।
ਅੱਛਾ, ਫਿਰ ਤੁਸੀਂ ਤੁਹਾਡੇ ਤੁਸੀਂ ਜਾਂ ਤੁਹਾਡੇ ਘਰਦਿਆਂ ਨੇ ਸੀ ਸਮਰਥ ਵੀ ਸਾਡੇ ਕੋਲ ਪੈਸੇ ਨੇ, ਗੱਲ ਕੀਤੀ ਸੀ ਇਹ ਵਾਲੀ?
ਤੇ ਫਿਰ ਹੁਣ ਸਰ ਉਹ ਕ ਕਿੱਦਾਂ ਕਰਨ ਹੁਣ, ਉਹਨਾਂ 'ਤੇ ਚੋਰੀ ਦਾ ਇਲਜ਼ਾਮ ਲਾ ਤਾ। ਕਹਿੰਦੇ ਜੇ ਇਹਨਾਂ ਨੇ ਇੱਦਾਂ ਨਹੀਂ ਪੈਸੇ ਦੇਣੇ, ਇਹਨਾਂ 'ਤੇ ਇੱਕ ਲੱਖ ਪੱਚੀ ਹਜ਼ਾਰ ਦਾ ਇਲਜ਼ਾਮ ਲਾ ਤਾ ਮੇਰੇ ਡੈਡੀ 'ਤੇ।
ਹਾਂ, ਕਿਸ ਗੱਲ ਦਾ ਇਲਜ਼ਾਮ, ਕਿਸ ਗੱਲ ਦੀ ਚੋਰੀ ਕੀਤੀ?
ਜੀ ਉਹ ਸਾਰਾ ਨਾ ਕੋਰਟ ਵੱਲੋਂ ਨਾ ਮਤਲਬ ਵਕੀਲ ਨੇ ਬੰਦਾ ਭੇਜਿਆ ਸੀਗਾ ਮਿਣਤੀ ਕਰਨ ਵਾਸਤੇ ਜਗ੍ਹਾ ਦੀ।
ਅੱਛਾ।
ਤੇ ਉਹ ਮਿਣਤੀ ਕਰਨ ਆਇਆ ਤੇ ਮਿਣਤੀ ਕਰਦੇ ਨੇ ਤੇ ਫਿਰ ਇਹਨਾਂ ਨੇ ਮੇਰੇ ਡੈਡੀ ਨੇ ਇਹਨਾਂ ਨੇ ਵੀ ਜਦ ਆਪਣਾ ਸਮਾਨ ਬਟਵਾਰਾ ਹੋ ਗਿਆ ਤੇ ਮੇਰੀ ਪੇਟੀ 'ਤੇ ਸਮਾਨ ਰੱਖਤਾ ਵੀ ਮੈਂ ਤਾਂ ਚੱਕ ਨਹੀਂ ਸਕਦੀ, ਨਾ ਇਹ ਚੱਕ ਸਕਦੇ, ਸੱਸ ਵੀ ਮੇਰੇ ਇੱਦਾਂ ਦੀ ਆ।
ਹੂੰ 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 ਬਿਲਕੁਲ ਬਿਲਕੁਲ।
ਤੇ ਮੈਂ ਇਸ ਕਰਕੇ ਕਿਹਾ ਵੀ ਡੈਡੀ ਸਮਾਨ ਮੇਰੀ ਪੇਟੀ 'ਤੇ ਆ, ਵੀ ਮੈਂ ਗਰਮ ਕੱਪੜੇ ਰੱਖਣੇ ਆ ਪੇਟੀ 'ਚ, ਮੇਰਾ ਸਮਾਨ ਲਾਹ ਕੇ ਥੱਲੇ ਉਹਨਾਂ ਦਾ ਸਮਾਨ ਲਾਹ ਕੇ ਉਹਨਾਂ ਦੀ ਪੇਟੀ 'ਤੇ ਰੱਖ ਦਿਓ, ਮੇਰੇ ਪੇਟੀ ਖਾਲੀ ਕਰ ਦਿਓ।
ਹੂੰ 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 ਹੂੰ
ਡੈਡੀ ਨੇ ਮੇਰੇ ਨੇ ਇੱਦਾਂ ਕੀਤਾ, ਟਰੰਕ ਪੇ ਉਹਨਾਂ ਦਾ ਟਰੰਕ ਸੀਗਾ ਖਾਲੀ ਸੀਗਾ, ਟੈਚੀ ਵੀ ਖਾਲੀ ਸੀ।
ਹੂੰ ਹੂੰ ਹੂੰ
ਕਹਿੰਦੇ ਜੀ ਉਹ 'ਚ ਇੱਕ ਲੱਖ ਪੱਚੀ ਹਜ਼ਾਰ ਰੁਪਇਆ ਸੀਗਾ, ਇਹਦਾ ਸਹੁਰਾ ਲੈ ਕੇ ਭੱਜ ਗਿਆ ਆ।
ਹੂੰ ਹੂੰ
ਵੀ ਹੁਣ ਜੇ ਨਾ ਪਹੁੰਚਿਆ ਨਾ।
ਤੁਹਾਡੇ ਪਿਤਾ ਜੀ ਕੀ ਕੰਮ ਕਰਦੇ?
ਮੇਰੇ ਡੈਡੀ ਗ੍ਰੰਥੀ ਹੈ।
ਉਹ ਵੀ ਗ੍ਰੰਥੀ ਜੀ ਹੈ।
ਹਾਂਜੀ, ਮੇਰੇ ਮਾਸੜ ਵੀ ਗ੍ਰੰਥੀ ਹੈ।
ਓਕੇ, ਸਾਡਾ ਸਾਰਾ ਫੈਮਿਲੀ ਮਤਲਬ ਕਿ ਗੁਰੂ ਮਰਿਆਦਾ ਨਾਲ ਜੁੜਿਆ ਹੋਇਆ ਸਾਰਾ ਪਰਿਵਾਰ, ਤੁਹਾਡਾ ਵੀ ਤੇ ਇਹਨਾਂ ਦਾ ਵੀ।
ਹਾਂਜੀ ਹਾਂਜੀ ਸਰ। ਹਾਂਜੀ ਹਾਂਜੀ। ਤੇ
ਫਿਰ ਗੱਲ ਤੁਹਾਡੀ ਕਿੱਥੋਂ ਵਿਗੜੀ ਹੈ? ਕੀ ਤੁਸੀਂ ਇਹ ਤੁਹਾਡੇ- ਮੈਂ ਸੁਣਿਆ ਸੀ ਤੁਹਾਡੇ ਤੇ ਕੁਛ ਗਲਤ ਨਿਗਾਹ ਵੀ ਰੱਖਣ ਦੀ ਗੱਲ ਕੀਤੀ ਸੀ, ਕਿਉਂ?
ਹਾਂਜੀ ਸਰ, ਮੈਂ ਕੱਪੜੇ ਸੁੱਕਣੇ ਮੈਂ ਨਾ ਪਾ ਨਹੀਂ ਸਕਦੀ ਆਪ ਵੀ ਉਹ ਸਟੈਂਡ ਉੱਚੇ ਹੁੰਦੇ ਆ।
ਹਾਂਜੀ ਹਾਂਜੀ,
ਮੈਂ ਕੱਪੜੇ ਧੋ ਲੈਂਦੀ ਹਾਂ, ਸਾਰਾ ਕੰਮ ਥੱਲੇ ਬਹਿ ਕੇ ਕਰ ਲੈਂਦੀ ਹਾਂ।
ਠੀਕ ਹੈ, ਠੀਕ ਹੈ, ਠੀਕ ਹੈ।
ਅਤੇ ਲੇਕਿਨ ਮੇਰੀ ਸੱਸ ਕਹਿੰਦੀ ਵੀ ਮੈਂ ਕੱਪੜੇ ਸੁੱਕਣੇ ਪਾਇਆ ਨਹੀਂ, ਮੇਰੀ ਸੱਸ ਕੱਪੜੇ ਸੁੱਕਣੇ ਪਾ ਆਈ।
ਹੂੰ
ਜਦ ਮੈਂ ਦੂਜੇ ਦਿਨ ਕੱਪੜੇ ਲਾਏ ਤਾਂ ਮੈਨੂੰ ਨਾ ਸਮੈਲ ਆਈ ਪਿਸ਼ਾਬ ਦੀ।
ਹੂੰ
ਤਾਂ ਪਿਸ਼ਾਬ ਇਹ ਮੈਂ ਸਵੇਰੇ ਮਤਲਬ ਛੇ ਦੇ ਛੇ ਵਜੇ ਇਹ ਡਿਊਟੀ 'ਤੇ ਚੱਲੇ ਸੀਗੇ ਵੀ ਇਹਨਾਂ ਨੇ ਜਾਣਾ ਸੀਗਾ।
ਹੂੰ ਹੂੰ
ਮੈਂ ਦੇਖਿਆ ਦਰਵਾਜ਼ਾ ਖੋਲ੍ਹ ਕੇ ਅਤੇ ਬਾਹਰ ਮੇਰੀ ਸੱਸ ਨੇ ਆਵਾਜ਼ ਮਾਰੀ, ਕਹਿੰਦੀ ਅਮਨ ਉਹ ਖੜ੍ਹਾ ਦੇਖ ਲੈ ਤੇਰੇ ਕੱਪੜਿਆਂ ਵੱਲ ਕਾਹਤੇ ਖੜ੍ਹਾ।
ਹੂੰ ਹੂੰ ਹੂੰ
ਮੈਂ ਬਾਹਰ ਨਿਕਲ ਕੇ ਦੇਖਿਆ ਜਦ ਮੇਰੇ ਕੱਪੜਿਆਂ 'ਤੇ ਪਿਸ਼ਾਬ ਕਰਦਾ ਸੀ।
ਕੌਣ?
ਉਹਨੂੰ ਬਿਲਕੁਲ ਹੋਸ਼ ਨਹੀਂ ਸੀ, ਮੇਰਾ ਮਾਮਾ ਸਹੁਰਾ।
ਅੱਛਾ।
ਉਹਨੂੰ ਹੋਸ਼ ਨਹੀਂ ਹੁੰਦਾ, ਜਦੋਂ ਸ਼ਰਾਬ ਪੀ ਲੈਂਦਾ ਉਹਨੂੰ ਬਿਲਕੁਲ ਹੋਸ਼ ਨਹੀਂ ਹੁੰਦਾ ਅਤੇ ਉਹ ਨੰਗਾ ਵੀ ਘੁੰਮਦਾ ਰਹਿੰਦਾ ਆ।
ਅੱਛਾ, ਫਿਰ ਤੁਹਾਡੇ ਇਸ ਵਾਰ ਤੁਹਾਡੇ ਤੁਹਾਡੀ ਸੱਸ ਨੇ ਕੁਛ ਨਹੀਂ ਕਿਹਾ ਉਹਨੂੰ ਵੀ ਕੁਛ ਮਾਰ?
ਮੇਰੀ ਸੱਸ ਹੈ ਸਧਾਰਨ ਆ, ਉਹ ਕੁਛ ਕਹਿੰਦੀ ਹੈ ਅਤੇ ਉਹ ਕਹਿੰਦੇ ਸਾਡੀ ਕੁੜੀ ਸਿੱਧਰੀ ਹੈ, ਅੱਗੋਂ ਦੀ ਇੱਦਾਂ ਬੋਲ ਦਿੰਦੇ।
ਨਹੀਂ, ਜਦੋਂ ਤੁਸੀਂ ਫਿਰ ਇਹ ਗੱਲ ਸਾਰੀ ਆਪਣੇ ਪਤੀ ਨੂੰ ਦੱਸੀ ਹੈ?
ਹਾਂਜੀ, ਮੈਂ ਸਰ ਇਹਨਾਂ ਨੂੰ ਦੱਸੀ ਸੀ, ਇਹ ਕਹਿੰਦੇ ਚਲੋ ਕਿ ਉਹਨੂੰ ਸ਼ਰਾਬ ਦੇ ਵਿੱਚ ਨਹੀਂ ਪਤਾ ਲੱਗਦਾ ਹੈਗਾ।
ਹੂੰ
ਹੁਣ ਜੇ ਆਪਾਂ ਕਵਾਂਗੇ ਘਰ 'ਚ ਕਲੇਸ਼ ਪੈਣਾ, ਮੁਹੱਲੇ ਵਾਲਿਆਂ ਨੇ ਕਹਿਣਾ ਨੂੰਹ ਆਈ ਤਾਂ ਪਹਿਲੇ ਬਟਵਾਰੇ ਕਰਾਤੇ।
ਹੂੰ ਹੂੰ ਅਸਲ ਜੀ, ਜਦੋਂ ਇੰਨੀ ਗੱਲ ਹੋਈ, ਤੁਹਾਡੇ ਪਤੀ ਨੇ ਤੁਹਾਨੂੰ ਗੱਲ ਦੱਸੀ ਹੈ ਵੀ ਤੁਹਾਡਾ ਮਾਮਾ ਸਹੁਰਾ ਜਿਹੜੇ ਹੈਗੇ ਆ ਉਹ ਇੱਦਾਂ ਸ਼ਰਾਬ ਪੀਂਦੇ ਆ, ਜਾਂ ਕਿ ਤੁਸੀਂ ਵੀ ਖੁਦ ਗ੍ਰੰਥੀ ਪਰਿਵਾਰ ਨਾਲ ਜੁੜੇ ਹੋਏ, ਤੁਹਾਡੇ ਮਿਸਿਸ ਵੀ ਉਸ ਅਕਾਲ ਪੁਰਖ ਮਹਾਰਾਜ ਦੇ ਜਾਂ ਜੁੜੇ ਹੋਏ, ਤਾਂ ਫਿਰ ਉਹ ਬੰਦਾ ਸ਼ਰਾਬ ਪੀ ਕੇ ਤੁਹਾਡਾ ਮਾਮਾ ਘਰ ਦੇ ਵਿੱਚ ਹੀ ਪਿਸ਼ਾਬ। ਅੱਜ ਦੇ ਜਿਹੜੇ ਰਿਸ਼ਤੇ ਆ ਖੂਨ ਦੇ ਸਫੇਦ, ਜਿਹੜੇ ਰਿਸ਼ਤੇ ਆ ਖੂਨ ਜਿਹੜੇ ਉਹ ਸਫੇਦ ਹੁੰਦੇ ਜਾ ਰਹੇ ਆ। ਕਾਰਨ ਕੀ ਹੈ? ਪੈਸੇ ਦਾ ਲਾਲਚ ਜਾਂ ਜਦੋਂ ਬੰਦਾ ਗਰੀਬ ਤਬਕੇ 'ਚ ਆ ਜਾਂਦਾ ਤਾਂ ਇਹਨਾਂ ਧੱਕਾ ਹੋਣਾ। ਕਿਤੇ ਨਾ ਕਿਤੇ ਇਸ ਪਰਿਵਾਰ ਦੀ ਇਹ ਦੋਵੇਂ ਪਤੀ ਪਤਨੀ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਵੀ ਗੁਹਾਰ ਲਗਾਈ ਹੈ, ਪ੍ਰਸ਼ਾਸਨ ਉਹਨਾਂ ਦਾ ਸਾਥ ਦੇਵੇ ਤੇ ਉਹਨਾਂ ਨੂੰ ਬਿਲਕੁਲ ਨਿਆਂ ਦਿਲਾਵੇ, ਕਿਉਂਕਿ ਇਹ ਗੁਰਸਿੱਖ ਨੂੰ ਮੰਨਣ ਵਾਲੇ ਦੋਨੇ ਮੀਆਂ ਬੀਬੀ ਨਾਲ ਧੱਕਾ ਹੋ ਰਿਹਾ ਤੇ ਇਹਨਾਂ ਦੇ ਆਪਣੇ ਹੀ ਪਰਿਵਾਰ ਦੇ ਜਿਹੜੇ ਮੈਂਬਰ ਹੈ ਧੱਕਾ ਕਰ ਰਹੇ, ਘਰ ਤੋਂ ਬਾਹਰ ਕੱਢਣਾ ਚਾਹੁੰਦੇ ਤੇ ਘਰ ਦੇ ਵਿੱਚ ਕਬਜ਼ਾ ਕਰਨਾ ਚਾਹੁੰਦੇ ਆ। ਸੋ ਚੱਲਣ ਤੋਂ ਅਸਮਰਥ ਹੈ ਤੇ ਇੱਦਾਂ ਦੇ ਬੰਦੇ ਕਿਸ ਤਰ੍ਹਾਂ ਦਾ ਕੰਮ ਕਰ ਸਕਦੇ, ਤੁਸੀਂ ਖੁਦ ਹੀ ਜਾਣਦੇ ਹੋ। ਲੇਕਿਨ ਕਿਤੇ ਨਾ ਕਿਤੇ ਇਸ ਪਰਿਵਾਰ ਦਾ ਯਾਨੀ ਕਿ ਪਤੀ ਪਤਨੀ ਧੱਕਾ ਕਰ ਰਿਹਾ, ਇੱਦਾਂ ਦੇ ਲੋਕਾਂ ਦੇ ਉੱਪਰ ਪ੍ਰਸ਼ਾਸਨ ਨੂੰ ਕਾਨੂੰਨੀ ਕਾਰਵਾਈ ਜ਼ਰੂਰ ਕਰਨੀ ਚਾਹੀਦੀ। ਕੈਮਰਾਮੈਨ ਮੁਨੀਸ਼ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।